ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਨਾਰਪੁਰ, ਤਹਿਸੀਲ ਕਰਤਾਰਪੁਰ ਤੇ ਜ਼ਿਲ੍ਹਾ ਜਲੰਧਰ, ਹਰਜਿੰਦਰ ਵੀਰ ਕੋਲ ਆਪਾਂ ਅੱਜ ਆਏ ਹਾਂ ਤੇ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਸਾਰੀ ਵੈਰਾਈਟੀ ਦੇ ਪਸ਼ੂ ਤੁਹਾਨੂੰ ਵਿਖਾਉਣੇ ਆ। ਤੋਕੜ ਗੱਭਣ ਮੱਝ ਵੀ ਤੁਹਾਨੂੰ ਦਿਖਾਵਾਂਗੇ, ਤਿੰਨ ਤੁਹਾਨੂੰ ਸੂਈਆਂ ਗਾਵਾਂ ਦਿਖਾਉਣੀਆਂ, ਬਿਲਕੁਲ ਨਾਰਮਲ ਰੇਟ 'ਚ ਤੁਹਾਨੂੰ ਦਿਖਾਉਣੀ ਹੈ ਤੇ ਇੱਕ ਗੱਭਣ ਗਾਂ ਤੁਹਾਨੂੰ ਦਿਖਾਉਣੀ ਹੈ। ਵੀਡੀਓ ਜਿਹੜੀ ਪੂਰੀ ਜ਼ਰੂਰ ਵੇਖਿਓ। ਗੱਲਬਾਤ ਹੁਣ ਆਪਾਂ ਕਰਦੇ ਹਾਂ ਤੇ ਪੁੱਛਦੇ ਹਾਂ ਸਾਰੀ ਡਿਟੇਲ। ਅੱਜ ਸਾਰੇ ਨਾਰਮਲ ਰੇਟ ਤੁਹਾਨੂੰ ਦਿਖਾਉਣੇ ਆ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ ਵੀਰ ਜੀ, ਸਤਿ ਸ਼੍ਰੀ ਅਕਾਲ ਹਰਪ੍ਰੀਤ ਜੀ। ਉਹ ਬਸ ਬਹੁਤ ਵਧੀਆ ਵੀਰ ਜੀ, ਬਹੁਤ ਵਧੀਆ ਜੀ।
ਹੋਰ ਸੁਣਾ, ਠੀਕ ਠਾਕ ਜੀ?
ਹੋਰ ਸੁਣਾਓ, ਘਰ ਪਰਿਵਾਰ ਠੀਕ ਆ ਜੀ?
ਸਭ ਠੀਕ ਠਾਕ ਜੀ।
ਹਾਂ, ਹੋਰ ਵੀਰ ਜੀ ਸਾਰਿਆਂ ਨੂੰ ਆਪਣੇ ਜਿਹੜੇ YouTube ਦਾ ਆਪਣਾ ਚੈਨਲ ਵਧੀਆ ਚੈਨਲ ਦੇਖ ਰਿਹਾ, ਸਾਰਿਆਂ ਵੀਰਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ।
ਤੇ ਅੱਜ ਹਰਜਿੰਦਰ ਭਾਈ ਨਹੀਂ ਦਿਖੰਦੇ,
ਅਰਜਿੰਦਰ ਭਾਜੀ ਮਾਰ ਗਿਆ ਡੈਰੀ ਜੀ, ਵਿਦੇਸ਼ ਚੱਲ ਗਿਆ।
ਡਾਰੀ ਮਾਰ ਗਏ।
ਹਾਂਜੀ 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 ਹਾਂਜੀ, ਉਹ ਭਾਜੀ ਇਸ ਟਾਈਮ ਤੇ ਇਟਲੀ ਹੈਗੇ ਆ।
ਠੀਕ ਆ, ਕਿੱਥੇ ਪਹੁੰਚ ਗਏ ਫਿਰ? ਅੱਛਾ
ਹਾਂ, ਬਾਕੀ ਅਮਰੀਕਾ ਦਾ ਟੀਚਾ ਹੈਗਾ।
ਅੱਛਾ, ਹੁਣ ਅਮਰੀਕਾ ਜਾਣਾ ਗਾੜੀ ਫਿਰ।
ਹਾਂਜੀ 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 ਹਾਂਜੀ।
ਠੀਕ ਹੈ, ਚਲੋ ਫਿਰ ਮੁਬਾਰਕਾਂ ਹੋਣ ਤੁਹਾਨੂੰ।
ਤੁਹਾਨੂੰ ਜੀ, ਸਭ ਵੀਰਾਂ ਭਰਾਵਾਂ ਨੂੰ ਜੋ ਸਾਡੇ ਚੈਨਲ ਨਾਲ ਜੁੜੇ ਆ, ਸਾਰਿਆਂ ਨੂੰ ਜੀ ਪਿਆਰ ਭਰੀ ਸਤਿ ਸ਼੍ਰੀ ਅਕਾਲ
ਠੀਕ ਹੈ, ਅੱਜ ਆਪਾਂ ਨੂੰ ਸਾਰੀ ਜਾਣਕਾਰੀ ਹਰਜਿੰਦਰ ਭਾਈ ਦੇ ਫਾਦਰ ਸਾਹਿਬ ਵੀ ਜਿਹੜਾ ਸਾਰਾ ਕੁਝ ਦੱਸਣਗੇ।
ਜੀ।
ਠੀਕ ਹੈ, ਤੇ ਇਹ ਕਿ ਚਲੋ ਤੁਸੀਂ ਫਿਰ ਕੰਮ ਜਿਹੜਾ ਚਾਲੂ ਹੀ ਰੱਖਿਆ ਫਿਰ।
ਹਾਂਜੀ, ਕਰਦੇ ਸੀਗੇ ਹਰਪ੍ਰੀਤ ਜੀ, ਪਹਿਲਾਂ ਮੈਂ ਹੀ ਕਰਦਾ ਸੀਗਾ, ਫਿਰ ਬੇਟਾ ਕੁਛ ਟਾਈਮ ਨਾਲ ਲੱਗ ਪਿਆ ਸੀ।
ਠੀਕ ਆ।
ਹਾਂ, ਤੇ ਫਿਰ ਚਲੋ ਹੁਣ ਉਹਦੀ ਖੁਆਇਸ਼ ਸੀਗੀ ਬਾਹਰ ਜਾਣ ਦੀ ਜੀ, ਤੇ ਉਹ ਚਲ ਗਿਆ ਜੀ।
ਠੀਕ ਆ, ਠੀਕ, ਚਲੋ ਤੁਸੀਂ ਫਿਰ ਆਪਣਾ ਨਾਮ ਦੱਸ ਦਿਓ ਇੱਕ ਵਾਰੀ।
ਨਾਮ ਮੇਰਾ ਪਰਮਜੀਤ ਸਿੰਘ ਜੀ।
ਠੀਕ ਆ।
ਹਾਂ, ਪਿੰਡ ਨਾਰਪੁਰ, ਜ਼ਿਲ੍ਹਾ ਜਲੰਧਰ, ਤਹਿਸੀਲ ਕਰਤਾਰਪੁਰ।
ਠੀਕ ਹੈ ਜੀ।
ਬਾਬਾ ਬਕਾਲਾ ਆਪਾਂ ਨੂੰ ਹੈਗਾ ਜੀ ਤੇਰਾਂ ਚੌਦਾਂ ਕਿਲੋਮੀਟਰ ਤੇ ਕਪੂਰਥਲਾ ਜਿਹੜਾ ਜੀ ਸੱਤ ਕਿਲੋਮੀਟਰ ਹੈ ਜੀ।
ਹਾਂਜੀ, ਠੀਕ ਹੈ ਜੀ। ਤੇ ਮੇਨ ਰੋਡ ਜਿਹੜਾ ਵਾ ਉਹ ਇੱਕ ਦੋ ਕਿਲੋਮੀਟਰ ਹੀ ਹੋਣਾ ਵਾ।
ਹਾਂਜੀ ਇਹ ਹਾਂਜੀ, ਇੱਕ ਦੋ ਕਿਲੋਮੀਟਰ ਡੇਢ ਤੇ ਹੈ ਜੀ।
ਅੱਛਾ, ਕਿਲੋ ਡੇਢ ਕਿਲੋਮੀਟਰ ਹੈਗਾ ਬਸ।
ਜੀ ਸਰ ਜੀ।
ਠੀਕ ਹੈ, ਚਲੋ ਸ਼ੁਰੂਆਤ ਜਿਹੜੀ ਆ ਪਹਿਲੇ ਨੰਬਰ ਤੇ ਜਿਹੜੀ ਝੋਟੀ ਇਹ ਤੋਂ ਹੀ ਆਪਾਂ ਕਰਨੀ ਹੈ।
ਹਾਂਜੀ ਭਾਜੀ, ਇਹ ਦੂਜੇ ਸੂਏ ਦੀ ਝੋਟੀ ਆ ਤੇ ਤੀਜੇ ਸੂਏ 'ਚ ਗੱਭਣ ਹੈ, ਸਾਢੇ ਤਿੰਨ ਮਹੀਨੇ ਦੀ।
ਹਾਂਜੀ। ਅੱਛਾ, ਚੈੱਕ ਪਾਸ ਆ।
ਚੈੱਕ ਪਾਸ ਆ ਜੀ।
ਠੀਕ ਹੈ।
ਸਾਢੇ ਤਿੰਨ ਮਹੀਨੇ ਦੀ ਗੱਭਣ ਹੈ ਤੇ ਸੱਤ ਕਿਲੋ ਦੁੱਧ ਆ ਜੀ ਥੱਲੇ।
ਸੱਤ ਕਿਲੋ ਦੁੱਧ ਆ।
ਹਾਂਜੀ, ਜਿਹੜਾ ਮਰਜ਼ੀ ਮੇਰਾ ਵੀਰ ਦੋ ਡੰਗ ਚੋਵੇ, ਤਸੱਲੀ ਕਰਕੇ ਆ ਵੀ ਜਾਏ, ਕੋਈ ਭਾੜਾ ਨਹੀਂ, ਕੋਈ ਟੀਕਾ ਨਹੀਂ ਜੀ।
ਅੱਛਾ, ਤੋਰੋ ਹਾਂ ਫਿਰ ਇਹਨੂੰ।
ਹਾਂ, ਉੱਦਾਂ ਹੀ ਥਾਪੀ ਦੇ ਮਿਲਦੀ ਆ ਜੀ। ਹਾਂ,
ਤੋਕੜ ਗੱਭਣ ਚੈੱਕ ਪਾਸ ਹੈ ਜਿਹੜੀ ਇਹ ਵਾਲੀ, ਸੱਤ ਕਿਲੋ ਦੁੱਧ ਜਿਹੜਾ ਮੌਕੇ ਤੇ ਦੱਸਦੇ। ਇੱਧਰ ਨੂੰ ਤੋਰ ਦਿਓ, ਅੱਜ ਲੈ ਆਓ। ਬਾਕੀ ਕਾਫੀ ਖੂਬਸੂਰਤ ਝੋਟੀ ਆ ਜਿਹੜੀ,
ਬਹੁਤ ਚੰਗੀ, ਹਾਂ ਚੰਗੀ ਮੈਂ ਜੀ, ਦੁੱਧ ਚੰਗਾ, ਮੈਂ ਨੇ ਤੇਰਾਂ ਚੌਦਾਂ ਕਿਲੋ ਪਾਇਆ ਜੀ ਤਾਜੀ ਨੇ।
ਤੇਰਾਂ ਕੁ ਲੀਟਰ ਦੇ ਕਰੀਬ ਜਿਹੜਾ ਕਹਿੰਦਾ ਕਿ ਸੱਜਣ ਨੇ ਦੁੱਧ ਜਿਹੜਾ ਚਵਾਇਆ।
ਬਾਕੀ ਹਰਪ੍ਰੀਤ ਜੀ, ਠੰਡੀ ਬਹੁਤ ਹੈ ਮੈਂ, ਜਿਹੜਾ ਮਰਜ਼ੀ ਜਨਾਨੀ ਚੋਵੇ, ਬੰਦਾ ਚੋਵੇ।
ਠੀਕ ਹੈ। ਅੱਛਾ,
ਹਾਂ, ਕੋਈ ਪੈਰ ਚੱਕਣ ਦਾ ਨਹੀਂ ਪਤਾ ਮੈਨੂੰ ਜੀ।
ਠੀਕ ਹੈ,
ਹਾਂ, ਉੱਦਾਂ ਹੀ ਮਿਲਦੀ ਹੈ, ਥਾਪੀ ਨਾਲ ਹੀ ਮਿਲਦੀ ਹੈ ਜੀ।
ਠੀਕ ਹੈ।
ਹਾਂਜੀ, ਕੋਈ ਟੀਕਾ ਨਹੀਂ ਲੈ ਰਹੀ, ਕੋਈ ਫੜਾ ਨਹੀਂ ਲੈ ਰਹੀ ਹੈਗੀ।
ਤੇ ਮੁੱਲ ਉਹੀ ਰਹਿਣਗੇ ਹਰਜਿੰਦਰ ਵੀਰ ਵਾਲੇ?
ਮੁੱਲ ਉਹੀ ਜੀ ਜੋ ਆਪਣੇ ਸਟਾਰਟਿੰਗ ਚੱਲ ਰਹੇ ਆ ਜੀ।
ਠੀਕ ਹੈ।
ਹਾਂ, ਮੁੱਲ ਇਹਦਾ ਛੋਟਾ ਜਿਹਾ ਜੀ ਪਚਵੰਜਾ ਹਜ਼ਾਰ, ਦੋ ਹਜ਼ਾਰ ਵਿੱਚੋਂ ਛੋੜ, ਪਚਵੰਜਾ ਹਜ਼ਾਰ ਜੀ।
ਕਿੰਨਾ ਰੱਖਣਾ ਫਿਰ ਇਹਦਾ? ਅੱਛਾ, ਤਰਵੰਜਾ ਹਜ਼ਾਰ ਤੇ ਸੱਤ ਕਿਲੋ ਦੁੱਧ ਤੇ ਤਿੰਨਾਂ ਮਹੀਨਿਆਂ ਦੀ ਗੱਭਣ।
ਸਾਢੇ ਤਿੰਨ ਮਹੀਨਿਆਂ ਦੀ ਜੀ, ਸਾਢੇ ਤਿੰਨ ਮਹੀਨੇ ਦੀ ਗੱਭਣ ਜੀ।
ਅੱਛਾ, ਸਾਢੇ ਤਿੰਨ ਮਹੀਨਿਆਂ ਦੀ।
ਚੈੱਕ ਕਰਾ ਦੇ ਕੋਈ ਲਵੇ ਵੀਰ ਜੀ।
ਠੀਕ ਹੈ ਜੀ। ਤੇ ਆਹ ਹਵਾਨਾ ਇਹਦਾ ਦੇਖ ਸਕਦੇ ਚੰਗੀ ਤਰ੍ਹਾਂ ਲਾਗੇ ਤੋਂ, ਤੇ
ਹਾਂਜੀ, ਬਾਕੀ ਵੀਰ ਕੋਈ ਫੋਨ ਲਾਏ ਜੀ, ਹੋਰ ਵੀ ਮਾਨ ਤਾਣ ਕਰਾਂਗੇ ਮੌਕੇ ਤੇ, ਹੋਰ ਵੀ ਕਰਾਂਗੇ ਜੀ।
ਮਾਨਤਾਨ ਮੌਕੇ ਤੇ ਹੋ ਜਾਊਗਾ। ਤੇ ਹੁਣ ਜਿਹੜੀ ਆ ਮੱਝ ਹੈ ਦੂਸਰੇ ਨੰਬਰ ਤੇ।
ਇਹ ਜੀ ਸੂਈ ਆ ਤਾਜੀ ਮੈਂ, ਇਹਦਾ ਬੱਚਾ ਮਰ ਗਿਆ ਜੀ, ਜਿਹੜਾ ਜਿਸ ਦਿਨ ਮੀਂਹ ਪਿਆ ਜੀ ਉਸ ਦਿਨ ਮਰਿਆ।
ਅੱਛਾ ਜੀ। ਅੱਛਾ, ਮੀਂਹਾਂ ਦੇ ਵਿੱਚ ਜਿਹੜਾ ਬੱਚਾ ਇਹਦਾ ਮਰ ਗਿਆ ਵਾ।
ਹਾਂਜੀ
ਥਾਣੇ ਦੇ ਥਣਾਂ ਦਾ ਸਾਈਜ਼ ਗੈਪ ਜਿਹੜਾ ਚੰਗਾ ਤੇ ਮਿਲਕ ਵੇਨ ਵੀ ਆਪਾਂ ਦੇਖ ਸਕਦੇ ਚੰਗੀ ਲੱਗੀ।
ਹਾਂਜੀ ਹਾਂਜੀ।
ਕਿੰਨੇ ਦਿਨ ਹੋਏ ਉਤਰਾ ਇਹਨਾਂ ਸੂਈ ਨੂੰ?
ਇਹਨੂੰ ਭਾਜੀ ਤੂੰ ਵੀਹ ਕੁ ਦਿਨ ਰੱਖ ਕੇ ਚੱਲੇ ਵੀਰ, ਜਿਹੜਾ ਵੀ ਮੰਨ ਕੇ ਚੱਲੇ।
ਤੇ ਬੱਚਾ ਤੁਹਾਡੇ ਕੋਲ ਮਰਿਆ?
ਬੱਚਾ ਆਪਣੇ ਕੋਲ ਮਰਿਆ ਜੀ, ਆਪਣਾ ਬੱਚਾ ਵੀ ਆਪਾਂ ਵੀਡੀਓ ਕੱਢ ਕੇ ਦਿਖਾ ਦਿਆਂਗੇ, ਪਾ ਦਿਆਂਗੇ।
ਤੇ ਦੁੱਧ ਕਿੰਨਾ ਇਹਦੇ ਕੋਲ ਹੁਣ?
ਦੁੱਧ ਭਾਜੀ ਇਸ ਟਾਈਮ ਇਹਦੇ ਕੋਲ ਬਾਰਾਂ ਬਾਰਾਂ ਕਿਲੋ ਹੈ, ਪਰ ਆਪਾਂ ਗਿਆਰਾਂ ਕਿਲੋ ਦੁੱਧ ਦੀ ਗਰੰਟੀ ਦਿਆਂਗੇ ਜੀ।
ਲਿਆ ਫਿਰ ਤੋਰੋ ਇਹਨੂੰ।
ਹਾਂਜੀ, ਇਹ ਵੀ ਹਰਪ੍ਰੀਤ ਜੀ ਕੋਈ ਪਾੜਾ ਨਹੀਂ ਲੈਂਦੀ, ਕੋਈ ਟੀਕਾ ਨਹੀਂ।
ਠੀਕ ਆ,
ਹਾਂਜੀ, ਇਹ ਵੀ ਉਦਾਂ ਹੀ ਮਿਲਦੀ, ਥਾਪੀ ਤੇ ਮਿਲਦੀ ਹੈ ਜੀ।
ਠੀਕ ਆ।
ਹਾਂਜੀ, ਬਾਕੀ ਮੈਂ ਟਾਈਮੋ ਟਾਈਮ ਬਹੁਤ ਬਣਦੀ ਹੈ ਜੀ।
ਬਾਕੀ ਇਹ ਵੀਡੀਓ ਬਣਾਉਣ ਦਾ ਟਾਈਮ ਜਿਹੜਾ ਦੁਪਹਿਰ ਦਾ ਵਾ,
ਹਾਂਜੀ, ਟਾਈਮ ਦੱਸ ਦਿਓ ਵੀਰਾਂ ਭਰਾਵਾਂ ਨੂੰ ਜੀ। ਤਿੰਨ ਵਜੇ ਜੀ ਇਹ।
ਤਿੰਨ ਵਜੇ ਦਾ ਟਾਈਮ ਹੈ ਜਿਹੜੀ ਆਪਾਂ ਵੀਡੀਓ ਬਣਾਉਂਦੇ।
ਹਾਂਜੀ,
ਦੁੱਧ ਮੌਕੇ ਤੇ ਜਿਹੜਾ ਇਹਦੇ ਕੋਲ ਗਿਆਰਾਂ ਲੀਟਰ ਤਿਆਰ ਦੱਸਦੇ।
ਦੋ ਡੰਗ ਵੀਰ ਜੀ ਕੋਈ ਚੋਵੇ ਤਸੱਲੀ ਕਰਕੇ ਜਾਵੇ ਜੀ।
ਠੀਕ ਹੈ ਜੀ। ਬਾਕੀ ਪਿੱਠ ਪੁੜੇ ਤੋਂ ਦੇਖ ਸਕਦੇ ਜੀ ਇਹ ਵੀ।
ਹਾਂਜੀ ਅੱਧਾ। ਹਾਂਜੀ ਹਾਂ ਭਾਜੀ, ਦੁੱਧ ਬਾਰਾਂ ਕਿਲੋ ਹੀ, ਪਰ ਆਪਾਂ ਇੱਕ ਕਿਲੋ ਘੱਟ ਕਹਿੰਦੇ ਆ ਕਿ ਜਾ ਕੇ ਦੂਜੇ ਥਾਂ ਪਸ਼ੂ ਕਰ ਵੀ ਜਾਂਦਾ ਜੀ।
ਤੇ ਇਹਦਾ ਮੁੱਲ?
ਮੁੱਲ ਭਾਜੀ ਤਾਜੀ ਤੋਂ ਬੱਚਾ ਹੁੰਦਾ ਫਿਰ ਤਾਂ ਚਲੋ ਸੱਤਰ ਪਝੱਤਰ ਦੀ ਮੈਂ ਸੀਗੀ।
ਹਾਂਜੀ।
ਹਾਂਜੀ, ਹੁਣ ਛੋਟਾ ਜਿਹਾ ਮੁੱਲ ਜੀ ਪੈਂਹਠ ਹਜ਼ਾਰ, ਉਹ 'ਚੋਂ ਵੀ ਦੋ ਹਜ਼ਾਰ ਛੋਟ, ਤਰੇਹਠ ਤਰੇਹਠ ਹਜ਼ਾਰ ਦੀ ਦੇ ਦਿਆਂਗੇ ਜੀ।
ਅੱਛਾ, ਦੋ ਤਰੇਹਠ ਹਜ਼ਾਰ ਦੀ ਦੇ ਦੋ। ਠੀਕ ਹੈ ਜੀ।
ਆ ਬਾਕੀ ਵੀਰ ਨੂੰ ਕੋਈ ਮਾਨ ਤਾਣ ਹੋਊਗਾ ਜੀ।
ਬਾਕੀ ਇਹ ਆ ਕਿ ਸੂਈ ਨੂੰ ਜਿਹੜਾ ਵਾ ਟਾਈਮ ਥੋੜਾ ਹੋਇਆ ਵਾ ਤੇ ਦੁੱਧ।
ਹਾਂਜੀ, ਵੀਹ ਦਿਨ ਸੂਈ ਆ ਤਾਂ ਹੀ ਭਾਜੀ ਇੰਨਾ ਦੁੱਧ ਹੈਗਾ ਹੀ ਨਹੀਂ, ਤੁਸੀਂ ਸਿਆਣੇ ਹੋ, ਇੰਨਾ ਦੁੱਧ ਥੋੜਾ ਹੋਣਾ ਹੀ ਮੈਂ ਕੋਲ। ਹਾਂ, ਦੁੱਧ ਬਾਰਾਂ ਕਿਲੋ ਹੀ ਮੈਂ ਕੋਲ ਹੈਗਾ ਜੀ।
ਠੀਕ ਹੈ ਜੀ, ਠੀਕ ਹੈ ਜੀ। ਬਾਕੀ ਚਲੋ ਸੂਈ ਸਵਾਈ ਉਹ ਕੋਈ ਤਸੱਲੀ ਤੇ ਹੋਈ ਜਾਣੀ।
ਹਾਂਜੀ ਹਾਂਜੀ, ਚੋ ਕੇ ਥੱਲੇ ਇਹ ਆ ਜੀ, ਨਾ ਕੋਈ ਭਾੜਾ ਲੈਂਦੀ ਆ ਨਾ ਟੀਕਾ ਲੈਂਦੀ ਆ।
ਠੀਕ ਹੈ ਜੀ।
ਹਾਂ, ਉੱਦਾਂ ਹੀ ਮਿਲਦੀ ਆ ਮੈਂ ਥਾਪੀ ਮਾਰ ਕੇ।
ਤੇ ਹੁਣ ਗਾਵਾਂ ਦਿਖਾਈਏ ਜਿਹੜੀ ਇਹ ਪਹਿਲੇ ਨੰਬਰ ਤੇ ਗਾਂ ਹੈ।
ਹਾਂਜੀ,
ਥਣ ਇਹਦੇ ਦੇਖ ਸਕਦੇ ਲਾਗੇ ਤੋਂ। ਇਹਨੂੰ ਕਿੰਨਾ ਚਿਰ ਹੋ ਗਿਆ ਜੀ ਸੂਈ ਨੂੰ?
ਇਹ ਬਿਲਕੁਲ ਤਾਜੀ ਜੋ ਬੱਚਾ ਬਾਹਰ ਆ, ਇਹਦਾ ਨਾਲ ਨਾੜੂ ਤੇ ਬੱਚਾ ਜੀ ਅਜੇ।
ਠੀਕ ਹੈ, ਹੁਣੇ ਦਿਖਾ ਦਿੰਦੇ ਬੱਚਾ ਵੀ ਇਹਦਾ। ਕਿੰਨੇ ਦਿਨ ਹੋਏ ਸੂਈ ਨੂੰ?
ਹਾਂਜੀ, ਇਹਨੂੰ ਅੱਜ ਪੰਜ ਦਿਨ ਹੋ ਗਏ ਜੀ।
ਤੇ ਕਿੰਨਾ ਦੁੱਧ ਤਿਆਰ ਇਹਦੇ ਕੋਲ?
ਇਹਦੇ ਕੋਲ ਇਸ ਟਾਈਮ ਕੋਈ ਜੀ ਚੌਦਾਂ ਕਿਲੋ ਹੋਏਗਾ ਦੁੱਧ ਜੀ।
ਤਿਆਰ ਹੈ ਜਿਹੜਾ।
ਹਾਂਜੀ, ਤਿਆਰ ਦੁੱਧ ਇਹ ਚਵਾਊਗੀ ਜੀ ਪੰਦਰਾਂ ਸੋਲਾਂ ਕਿਲੋ, ਵੱਛੀ ਬਹੁਤ ਰਾਜੀ ਨਿੱਗਰ ਹੈ।
ਤੇ ਕਿੰਨਾ ਕੁ ਚਵਾਈ ਜਾਊਗੀ ਇਹ? ਠੀਕ ਹੈ ਜੀ।
ਹਾਂਜੀ, ਦੂਜੇ ਸੂਏ ਆ ਜੀ।
ਤੋਰੋ ਹਾਂ ਫਿਰ ਇੱਕ ਵਾਰੀ ਇਹਨੂੰ।
ਹਾਂਜੀ,
ਆਹ ਬੱਚਾ ਜਿਹੜਾ ਇਹਦਾ ਖਲੋਤਾ, ਨਾੜੂ ਜਿਹੜਾ ਨਾਲ ਹੀ ਹੈ।
ਹਾਂਜੀ, ਉਰਲੇ ਵਾਲਾ ਆ ਜੀ ਬਾਈ।
ਬਾਕੀ ਹੈਗੇ ਵੀ ਕ੍ਰੋਸ ਪੰਚ, ਫੈਟ ਵੀ ਇਹਨਾਂ ਗਾਵਾਂ ਦੀ ਚੰਗੀ ਹੁੰਦੀ ਹੈ। ਲੈ ਜੀ,
ਬਾਕੀ ਭਾਜੀ ਬਹੁਤ ਸੀਲ ਠੰਡੀ ਹੈ, ਨਿਆਣਿਆਂ ਨੂੰ ਨਾ ਕੁਛ ਨਹੀਂ ਲੈਂਦੀ ਹੈਗੀ, ਇੱਦਾਂ ਹੀ ਬੈਠ ਕੇ ਚੋਲੋ ਤੇ ਚੱਲ ਛੱਡੋ ਤੇ ਥਣ ਬਹੁਤ ਸੋਹਣਾ ਕੱਢਦੀ ਹੈ ਜੀ।
ਬੱਚੇ ਦਾ ਥੋੜਾ ਜਿਹਾ ਵੱਧ ਕਰਦੀ ਹੈ
ਹਾਂ ਜੀ, ਤੇ ਸੂਆ ਤਾਜ਼ੀ ਹੈ ਨਾ, ਫਿਰ ਬੱਚੇ ਦਾ ਕਰਨਾ ਹੀ ਹੈ ਜੀ।
ਤਾਜੀ ਸੂਈ। ਚਲੋ ਲੈ ਜਾਓ। ਬਾਕੀ ਇਹ ਹੈ ਕਿ ਸ਼ਾਮ ਤੱਕ ਆਪਣੇ ਦੁੱਧ ਦੇ ਹਿਸਾਬ ਨਾਲ ਹਵਾਨਾ ਜਿਹੜਾ ਪੂਰਾ ਤਿਆਰ ਕਰ ਲੂਗਾ। ਇਹਦਾ ਵੀ ਹਵਾਨਾ ਜਿਹੜਾ ਚੰਗੀ ਤਰ੍ਹਾਂ ਦੇਖ ਸਕਦੇ ਜੀ। ਤੇ ਇਹਦਾ ਕੀ ਰੱਖੀਏ ਫਿਰ ਆਪਾਂ ਮੁੱਲ?
ਇਹਦਾ ਹਰਪ੍ਰੀਤ ਜੀ ਮੁੱਲ ਭਾਵੇਂ ਕਰਨ ਨੂੰ ਪੰਤਾਲੀ ਕਰੀਏ।
ਅੱਛਾ,
ਹਾਂਜੀ, ਇਹ ਚੋਂ ਤਿੰਨ ਹਜ਼ਾਰ ਛੋੜ ਕਰ ਦਿਆਂਗੇ ਆਪਾਂ, ਬਤਾਲੀ ਦੀ ਵੱਛੀ ਦੇ ਦਿਆਂਗੇ, ਬਤਾਲੀ ਹਜ਼ਾਰ ਦੀ ਦੇ ਦਿਆਂਗੇ।
ਬਤਾਲੀ ਹਜ਼ਾਰ ਦੀ ਦੇ ਦੋਗੇ, ਬਾਕੀ ਮਾਨਤਾਨ ਵਿੱਚ ਹੋਰ ਹੋ ਜੂਗੀ।
ਕੋਈ ਗੱਲ ਨਹੀਂ, ਕੋਈ ਵੀਰ ਭਰਾ ਫੋਨ ਲਾਊਗਾ ਜੀ, ਜ਼ਰੂਰ ਹੋਊਗਾ ਮਾਨਤਰਾਨ। ਪਰ ਤੇਰਾਂ ਕਿਲੋ ਦੁੱਧ ਇਸ ਟਾਈਮ ਸਾਡੇ ਕੋਲ ਚੋਗੇ, ਕੋਈ ਹਾਜ਼ਰ ਨਹੀਂ ਜਾ।
ਠੀਕ ਹੈ ਜੀ। ਤੇ ਉਤਰਾ ਠੰਡੀ ਸੀਲ ਹੈ?
ਠੰਡੀ ਸੀਲ ਹੈ ਜੀ, ਕੋਈ ਨਿਆਣਾ ਨਹੀਂ ਪੈਂਦਾ ਜੀ, ਇੱਦਾਂ ਹੀ ਬੈਠ ਕੇ ਜਿਹੜਾ ਮਰਜ਼ੀ ਚੋਵੇ, ਕੋਈ ਲੱਤ ਨਹੀਂ ਚੁੱਕਣ ਦਾ ਨਹੀਂ ਮਤਲਬ ਹੈਗਾ, ਸੀਲ ਠੰਡੀ ਹੈ ਜੀ।
ਠੀਕ ਹੈ। ਤੇ ਹੁਣ ਆ ਗਈ ਜਿਹੜੀ ਆਪਣੇ ਕੋਲ ਦੂਸਰੇ ਨੰਬਰ ਤੇ।
ਹਾਂਜੀ ਭਾਜੀ, ਇਹ
ਇਹਨੂੰ ਕਿੰਨਾ ਚਿਰ ਹੋ ਗਿਆ ਸੂਈ ਨੂੰ?
ਇਹ ਵੀ ਦੂਜਾ ਸੂਏ ਵੈੜ ਹੈ ਜੀ, ਤੇ ਇਹਦੀ ਉਹ ਵੱਛੀ ਹੈ ਜੀ ਮਗਰ।
ਅੱਛਾ ਜੀ। ਅੱਛਾ, ਆਹ ਵਾਲੀ ਵੱਛੀ ਹੈ।
ਹਾਂਜੀ, ਕੋਈ ਵੀਰ ਵੀਹਾਂ ਦਿਨਾਂ ਦੀ ਲਾ ਲਾ, ਪੰਜੀਆਂ ਦਿਨਾਂ ਦੀ ਲਾ ਲਵੇ, ਮਹੀਨੇ ਦੇ ਰੱਖ ਲਵੇ ਜੀ, ਪਰ ਭਾਜੀ ਬੱਚਾ ਨਹੀਂ ਛੱਡਦੇ ਹੈਗੇ ਉਹ।
ਚਲੋ ਮਹੀਨੇ ਦੇ ਲੱਗ ਬੰਨੇ ਜਿਹੜੇ ਮਹੀਨੇ ਦੇ ਆਪਣੀ ਸਮਝ ਨਾ ਕੋਈ ਵੇਖ ਲੇ। ਆਹ ਬੱਚਾ ਜੀ ਸਾਹਮਣੇ।
ਹਾਂਜੀ ਹਾਂਜੀ ਹਾਂਜੀ, ਬੱਚਾ ਨਹੀਂ ਛੱਡਦੇ, ਬੱਚੇ ਨੂੰ ਉੱਦਾਂ ਬਾਟੇ 'ਚ ਦੁੱਧ ਪਾਉਣਾ ਪੈਂਦਾ ਜੀ, ਏਦਾਂ ਹੀ ਬੈਠ ਕੇ ਚੋ ਲਵੋ।
ਅੱਛਾ, ਬੱਚਾ ਨਹੀਂ ਛੱਡਦੇ। ਅੱਛਾ, ਹੈ ਕਿ ਮਗਰ ਬੱਚਾ ਕਿ ਵੱਛੀ?
ਵੱਛੀ ਹੈ ਜੀ ਮਗਰ, ਜਰਸੀ ਵੱਛੀ ਹੈ ਮਗਰ ਜੀ, ਉੱਦਾਂ ਠੰਡੀ ਠੰਡੀ ਸੀਲ ਹੈ ਜੀ।
ਠੀਕ ਹੈ, ਠੀਕ ਹੈ ਜੀ।
ਇਹ ਵੀ ਦੁੱਧ ਇਹਦੇ ਕੋਲ ਜੀ ਤੇਰਾਂ ਕਿਲੋ ਹੋਏਗਾ, ਪਰ ਆਪਾਂ ਬਾਰਾਂ ਕਿਲੋ ਦੁੱਧ ਦੀ ਗਰੰਟੀ ਦਿਆਂਗੇ।
ਤੇ ਦੁੱਧ ਦੁੱਧ ਕਿੰਨਾ ਇਹਦੇ ਕੋਲ? ਤੋਰੋ ਹਾਂ ਫਿਰ ਇੱਕ ਵਾਰੀ ਨੂੰ।
ਹਾਂਜੀ, ਲਓ ਜੀ।
ਬਾਕੀ ਰੰਗ ਰੂਪ ਦੀ ਜਿਹੜੀ ਪੂਰੀ ਸਾਫ਼ ਆ। ਦੁੱਧ ਮੌਕੇ ਤੇ ਜਿਹੜਾ ਇਹਦੇ ਕੋਲ ਬਾਰਾਂ ਲੀਟਰ ਜਿਹੜਾ ਤਿਆਰ ਦੱਸਦੇ। ਲੈ ਵੀਰ ਜੀ।
ਬਾਕੀ ਐ ਬਿਲਕੁਲ ਸੀਲ ਠੰਡੀ ਹੈ ਜੀ, ਦਿਲ ਕਰਦਾ ਲੈਣਾ ਪਾ ਲਓ, ਨਹੀਂ ਦਿਲ ਕਰਦਾ ਨਾ ਪਾਓ।
ਠੀਕ ਹੈ ਜੀ। ਤੇ ਇਹਦਾ ਕੀ ਰੱਖੀਏ ਫਿਰ ਆਪਾਂ ਮੁੱਲ?
ਇਹਦਾ ਭਾਜੀ ਮੁੱਲ ਤਾਂ ਹੁਣ ਜੇ ਬੱਚਾ ਥੋੜਾ ਨਰਮ ਹੁੰਦਾ ਤੇ ਫਿਰ ਤਾਂ ਤੁਹਾਨੂੰ ਪਤਾ ਹੀ ਹੈ ਮੁੱਲ ਕਿਆ ਸੀਗੀ ਵੱਛੀ ਦਾ ਰੰਗ ਰੂਪ।
ਹਾਂਜੀ ਹਾਂਜੀ।
ਇਹਦਾ ਛੋਟਾ ਜਿਹਾ ਮੁੱਲ ਮੁੱਲ ਸੈਂਤੀ ਹਜ਼ਾਰ ਜੀ,
ਅੱਛਾ,
ਸੈਂਤੀ ਹਜ਼ਾਰ, ਹਾਂ ਨਾ ਪੈਂਤੀ ਹਜ਼ਾਰ ਦੀ।
ਪੈਂਤੀ ਹਜ਼ਾਰ ਦੀ ਤੇ ਦੁੱਧ ਬਾਰਾਂ ਲੀਟਰ ਤਿਆਰ ਹੈ।
ਹਾਂਜੀ, ਬਾਕੀ ਬਾਰਾਂ ਲੀਟਰ ਤਿਆਰ ਆ ਜੀ। ਕੋਈ ਬਾਕੀ ਵੀਰ ਫੋਨ ਲਾਵੇ ਆਪਣਾ, ਫਿਰ ਵੀ ਕੋਈ ਹੋਰ ਵੀ ਮਾਨ ਤਾਣ ਕਰਾਏਗਾ ਤਾਂ ਜ਼ਰੂਰ ਹੋਏਗਾ, ਹੋ ਜਾਊਗਾ ਜੀ, ਹੋ ਜਾਊਗਾ ਜੀ।
ਠੀਕ ਹੈ, ਮਾਨ ਤਾਨ ਮੌਕੇ ਤੇ ਹੋ ਜਾਊਗਾ ਹਨਾ। ਤੇ ਹੁਣ ਇੱਕ ਆ ਗੱਭਣ ਆ ਗਈ ਜੇ, ਇਹ ਸਾਹੀਵਾਲ ਚ ਆ ਗਈ ਹਨਾ, ਥੋੜੀ ਕ੍ਰੋਸ ਚ।
ਹਾਂਜੀ, ਇਹ ਗੱਬਣ ਜੀ। ਹਾਂਜੀ, ਇਹ ਸਾਹੀਵਾਲ ਚ ਬਹੁਤ ਠੰਡੀ ਸੀਲ ਆ ਜੀ, ਇਹ ਗੱਬਣ ਆ ਜੀ।
ਅੱਛਾ,
ਹਾਂ, ਇਹਦੇ ਜੀ ਪੰਜ ਤਰੀਕ ਨੂੰ ਦਿਨ ਪੂਰੇ ਹੋਣੇ ਆ।
ਸੂਆ ਕਿੰਨਾ ਇਹਦਾ?
ਸੂਆ ਪਹਿਲਾ ਜੀ, ਪਹਿਲਾ ਸੂਆ ਔਰ ਛੇ ਦੰਦ ਆ, ਛੇ ਦੰਦ ਦਾ ਪਹਿਲਾ ਸੂਆ ਜੀ।
ਅੱਛਾ, ਪਹਿਲਾ ਹੀ ਸੂਆ। ਅੱਛਾ, ਛੇ ਦੰਦ ਆ। ਠੀਕ ਹੈ ਜੀ। ਇਹ ਕਿੰਨਾ ਕੁ ਤਰ੍ਹਾਂ ਦੁੱਧ ਚਵਾਈ ਜਾਓ ਪਹਿਲੇ ਸੂਏ?
ਹਾਂਜੀ ਹਾਂਜੀ ਭਾਜੀ, ਇਹ ਤਾਂ ਵੀਹ ਤੋਂ ਪਲੱਸ ਚੱਲੂ ਪਹਿਲੇ ਸੂਏ। ਬਹੁਤ ਕਾਰ ਢਿੱਲਾਂ ਢਿੱਲਾਂ ਬਹੁਤ ਜ਼ਿਆਦੀਆਂ ਵੱਛੀ ਦੀਆਂ ਦੇਖੋ ਤਿਆਰ ਹੋ ਰਹੀ।
ਠੀਕ ਹੈ ਜੀ। ਹਾਂ ਦੇਖ,
ਥਣ ਦੇਖੋ ਕਿੱਦਾਂ ਦਾ ਲੱਗਾ ਸਪੈਸ਼ਲ।
ਤੋਰੋ ਹਾਂ ਇੱਕ ਵਾਰੀ ਇਹਨੂੰ ਫਿਰ।
ਹਾਂਜੀ,
ਬਾਕੀ ਚੰਗੇ ਕੱਦ ਕਾਠ ਆ, ਚੰਗੀ ਖੁੱਲੀ ਤਿਆਰ ਹੁੰਦੀ ਹੈ ਥੱਲੇ।
ਬਹੁਤ ਲੇਵਾ ਮਾਰਨਾ ਵੱਛੀ ਨੇ ਜੀ। ਬਾਕੀ ਠੰਡੀ ਸੀਲ ਆ ਜੀ।
ਅੱਜ ਲੈ ਆਇਓ ਜੀ। ਬਾਕੀ ਸਿੰਗ ਜਿਹੜੇ ਇਹਦੇ ਹੈਗੇ ਆ,
ਹਾਂਜੀ, ਸਿੰਗ ਹੈਗਾ ਜੀ ਛੋਟਾ ਛੋਟਾ, ਤੇ ਬਾਕੀ ਬਹੁਤ ਚੰਗੀ ਵੈੜ ਆ ਜੀ, ਰੰਗ ਧੜ ਬੁੱਤ ਵਾਲੀ ਆ,
ਥਣਾਂ ਦਾ ਸਾਈਜ਼ ਗੈਪ ਵੀ ਇਹਦਾ ਚੰਗਾ ਤਿਆਰ ਕਰਨ ਦੀ ਆ। ਇਹ ਹਵਾਨੇ 'ਚ ਢਿੱਲਾਂ ਜਿਹੜੀਆਂ ਕਾਫੀ ਆ, ਪੂਰਾ ਹਵਾਨਾ ਜਿਹੜਾ ਇਹਨੇ ਭਰਨਾ ਹੈ।
ਕਾਫੀ ਹੈਗੀ ਆ ਜੀ। ਬਹੁਤ ਚੱਡਾ ਮਾਰਨਾ ਜੀ ਹਰਪ੍ਰੀਤ ਜੀ, ਇਹਨਾਂ ਦਾ ਐਂ ਭਰ ਜਾਣਾ ਜਦੋਂ ਭਾਈ ਦੇਖੋ ਕਰੀ ਚੰਗੀ ਤਿਆਰ ਹੋਊ।
ਤੇ ਮੁੱਲ ਕੀ ਰੱਖਣਾ ਫਿਰ ਇਹਦਾ ਆਪਾਂ?
ਮੁੱਲ ਵੀ ਇਹਦਾ ਹਰਪ੍ਰੀਤ ਜੀ ਬਿਲਕੁਲ ਛੋਟਾ ਜਿਹਾ ਜੀ, ਮੁੱਲ ਸੈਂਤੀ ਹਜ਼ਾਰ ਰੁਪਈਆ, ਪੈਂਤੀ ਹਜ਼ਾਰ ਦੀ ਦੇ ਦਿਆਂਗੇ, ਇਹ ਵੀ ਪੈਂਤੀ ਹਜ਼ਾਰ।
ਕਿੰਨਾ ਕੁ? ਅੱਛਾ ਅੱਛਾ, ਇਹ ਵੀ ਪੈਂਤੀ ਹਜ਼ਾਰ ਦੀ ਦੇ ਦੇਣੀ ਹੈ। ਚਲੋ ਵਿੱਚੋਂ ਛੋਟ ਛਾਟ ਹੋ ਜੂਗੀ ਹੋਰ।
ਹਾਂਜੀ, ਕੋਈ ਗੱਲ ਨਹੀਂ ਜੀ, ਕੋਈ ਵੀਰ ਭਰਾ ਫੋਨ ਲਾਏਗਾ ਜੀ, ਜ਼ਰੂਰ ਮਾਨ ਤਾਨ ਕਰਾਂਗੇ।
ਤੇ ਹੁਣ ਆ ਗਈ ਐਂਡ ਤੇ ਸੂਈ ਸਵਾਈ ਹਨਾ ਇਹ ਵੀ।
ਹਾਂਜੀ, ਛੋਟ ਜ਼ਰੂਰ ਹੋਊ। ਹਾਂਜੀ, ਇਹ ਵੀ ਤਾਜੀ ਸੂਈ ਆ ਜੀ, ਇਹਨੂੰ ਅੱਜ ਤਿੰਨ ਦਿਨ ਹੋਏ ਜੀ ਸੂਈ ਨੂੰ।
ਇਹਨੂੰ ਕਿੰਨੇ ਦਿਨ ਹੋ ਗਏ ਸੂਈ ਨੂੰ? ਤੇ ਇਹਦੇ ਕੋਲ ਬੋਲਾ ਕਿੰਨਾ ਜੇ?
ਇਹਦੇ ਕੋਲ ਕੋਈ ਬਾਰਾਂ ਤੋਂ ਪਲੱਸ ਰੱਖ ਕੇ ਚੱਲੋ ਜੀ।
ਤੇ ਕਿੰਨਾ ਕੁ ਚਵਾਈ ਜਾਊਗੀ ਇਹ?
ਦੁੱਧ ਭਾਈ ਵੱਛੀ ਪਾਜੂ ਪੰਦਰਾਂ ਕਿਲੋ ਬੜੇ ਆਰਾਮ ਦੇ ਨਾਲ।
ਲਿਆ ਖੋਲੋ ਹਾਂ ਫਿਰ ਤੋਰੀਏ।
ਹਟ ਹਟ ਹਟ। ਕੱਦ ਜ਼ਰੂਰ ਥੋੜਾ ਛੋਟਾ ਜੀ, ਬਾਕੀ ਥਾਲੇ ਦਾ ਦੇਖੋ ਕਿੱਦਾਂ ਦਾ।
ਠੀਕ ਹੈ।
ਹਾਂਜੀ, ਬਹੁਤ।
ਬਾਕੀ ਇੱਕੋ ਹੀ ਗੱਭਣ ਆ ਤੇ ਸਾਰੀਆਂ ਸੂਈਆਂ ਬਾਕੀ। ਤੇ ਸਾਰੇ ਵੀਰਾਂ ਨੂੰ ਹੱਥ ਜੋੜ ਕੇ ਬੇਨਤੀ ਇਹੀ ਆ ਕਿ ਆਪਣੀ ਇੱਥੇ ਆ ਕੇ ਚਵਾਈ ਕਰਕੇ ਵੇਖ ਚਾਖ ਕੇ ਪਸੰਦ ਕਰਕੇ ਫਿਰ ਪਸ਼ੂ ਖੜਿਆ ਕਰੋ, ਕਿਉਂਕਿ ਅਸੀਂ ਚਵਾਈ ਕਰਕੇ ਵੀਡੀਓ ਨਹੀਂ ਬਣਾਉਣੀ ਹੁੰਦੀ, ਅਸੀਂ ਤੇ ਸਿਰਫ ਵੀਡੀਓ ਹੀ ਬਣਾਉਣੀ ਹੈ, ਬਾਕੀ ਸਾਰਾ ਕੰਮ ਜ਼ਿੰਮੇਵਾਰੀ ਤੁਹਾਡੀ ਹੈ। ਲੈ ਆਓ ਜੀ। ਬਾਕੀ ਥੱਲਿਓਂ ਕਾਫੀ ਸਫਾਈ ਜਿਹਾ, ਕੱਦ ਭਾਵੇਂ ਬਹੁਤਾ ਉੱਚਾ ਨਹੀਂ ਆ, ਠੀਕ ਜਿਹਾ ਕੱਦ ਆ ਜਿਹੜਾ ਇਹਦਾ। ਥਣਾਂ ਦਾ ਸਾਈਜ਼ ਗੈਪ ਵੀ ਜਿਹੜਾ ਠੀਕ ਹੈ।
ਹਾਂਜੀ, ਇਹਦੇ ਮਗਰ ਵੱਛੀ ਹੈ ਹਰਪ੍ਰੀਤ ਜੀ।
ਇਹਦੇ ਮਗਰ ਵੀ ਵੱਛੀ ਹੈ ਜਿਹੜੀ।
ਹਾਂਜੀ, ਉਹ ਛੋਟੀ ਵੱਛੀ।
ਆਹ ਵੱਛੀ ਜਿਹੜੀ ਇੱਧਰ ਆ ਵੇਖਣ ਦੀ ਤਾਂ ਸੋਹਣੀ ਵੱਛੀ ਹੈ ਜਿਹੜੀ ਇਹਦੇ ਮਗਰ।
ਹਾਂਜੀ,
ਤੇ ਇਹਦਾ ਕੀ ਰੱਖਦੀ ਹੈ ਫਿਰ ਆਪਾਂ ਮੁੱਲ?
ਇਹਦਾ ਵੀ ਜਿੱਦਾਂ ਕਿ ਵੈੜ ਜੀ ਉਦਾਂ ਦਾ ਮੁੱਲ ਕਰਦੀ ਹੈ ਛੋਟਾ ਜਿਹਾ ਹੀ।
ਕਿੰਨਾ ਕੁ?
ਮੁੱਲ ਪੈਂਤੀ ਹਜ਼ਾਰ ਜੀ।
ਅੱਛਾ,
ਹਾਂਜੀ, ਦੋ ਹਜ਼ਾਰ ਵਿੱਚੋਂ ਛੋੜ ਤੇ ਇੱਕ ਹਜ਼ਾਰ ਹੋਰ ਛੋੜ ਜੀ, ਬੱਤੀ ਹਜ਼ਾਰ ਦੀ।
ਤੇਤੀ ਹਜ਼ਾਰ ਦੀ, ਬੱਤੀ ਹਜ਼ਾਰ ਦੀ। ਤੇ ਕਿੰਨਾ ਦੁੱਧ ਚਵਾਈ ਜਾਊਗੀ ਇਹ?
ਦੁੱਧ ਇਸ ਟਾਈਮ ਇਹਦੇ ਕੋਲ ਬਾਰਾਂ ਪਲੱਸ ਹੋਣਾ ਜੀ।
ਠੀਕ ਆ।
ਹਾਂਜੀ
ਤੇ ਕਿੱਥੋਂ ਕੁ ਤੱਕ ਜਾ ਸਕਦੀ ਹੈ?
ਭਾਈ, ਦੁੱਧ ਪੰਦਰਾਂ ਕਿਲੋ ਪਾਊ ਬੜੇ ਆਰਾਮ ਨਾਲ।
ਠੀਕ ਹੈ ਜੀ।
ਹਾਂ, ਦਿਨ ਵਧੀਆ ਆ ਗਿਆ, ਮੌਸਮ ਵਧੀਆ ਆ ਗਿਆ ਜੀ ਹੁਣ।
ਤੇ ਠੀਕ ਹੈ ਜੀ।
ਹਾਂਜੀ, ਸਿਆਲ ਸੂਲ ਚੋਂ ਨਿਕਲ ਗਈਆਂ ਹੁਣ ਇਹਨਾਂ ਗਾਂ ਬਰਫ।
ਤੇ ਠੀਕ ਹੈ, ਹੋਰ ਕੁਛ ਕਹਿਣਾ ਫਿਰ?
ਬਸ ਜੀ, ਹੋਰ ਵੀਰਾਂ ਨੂੰ ਸਾਰਿਆਂ ਨੂੰ ਭਰਾਵਾਂ ਨੂੰ ਬੇਨਤੀ ਹੈ ਕਿ ਆਪਣਾ ਆਓ, ਆਣ ਕੇ ਦੇਖ ਚਾਹ ਕੇ ਆਵਦੀ ਤਸੱਲੀ ਕਰਕੇ ਲਿਜਾਓ।
ਠੀਕ ਹੈ ਜੀ।
ਹੋਰ ਜੋ ਸਾਡੇ ਵਧੀਆ ਫਾਰਮ ਨਾਲ ਜੁੜੇ ਆ, ਸਾਰਿਆਂ ਵੀਰਾਂ ਭਰਾਵਾਂ ਨੂੰ ਸਤਿ ਸ੍ਰੀ ਅਕਾਲ ਜੀ।
ਠੀਕ ਹੈ ਜੀ। ਬਾਕੀ ਜਿਸ ਤਰ੍ਹਾਂ ਕਿ ਵੀਰ ਜੀ ਉਹਨਾਂ ਨੇ ਕਿਹਾ ਹੈ, ਇੱਥੇ ਆਓ, ਆਪਣੀ ਤਸੱਲੀ ਕਰਕੇ, ਆਪਣੀ ਨਿਰਖ ਪਰਖ ਨਾਲ, ਆਪਣੀ ਜ਼ਿੰਮੇਵਾਰੀ ਤੇ ਆਪਣੀ ਸਮਝ ਨਾਲ ਖੜੋ ਜੀ। ਹਾਂਜੀ ਦੋਸਤੋ, ਵੀਡੀਓ ਨੂੰ ਪੂਰਾ ਦੇਖਣ ਲਈ ਬਹੁਤ ਬਹੁਤ ਧੰਨਵਾਦ ਜੀ।